ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ ਸਾਰਿਆਂ ਨੂੰ। ਤੇ ਅੱਜ ਅਸੀਂ ਇੱਕ ਇਤਿਹਾਸਕ ਜਗ੍ਹਾ ਤੇ ਜਾ ਰਹੇ ਹਾਂ ਮੇਲੇ ਤੇ। ਤੇ ਬਾਕੀ ਸਾਡੇ ਨਾਲ ਸੱਜਣ ਪਿਆਰੇ ਆਪਣੇ ਭਰਾ ਕੁਝ ਆ, ਆਪਣਾ ਭਰਾ ਲਵਪ੍ਰੀਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਆ ਆਪਣਾ ਭੂਆ ਦਾ ਮੁੰਡਾ।
ਹਾਂਜੀ, ਕੀ ਹਾਲ ਚਾਲ ਨੇ?
ਕੀ ਨਾਮ ਹੈ ਵੀਰੇ?
ਹਰਦੀਪ ਡੱਲਾ।
ਠੀਕ ਆ, ਆਹ ਤਾਂ ਆਪਣਾ ਜਾਣਦੇ ਆ ਤੁਸੀਂ, ਕੈਮਰਾਮੈਨ ਆ ਮਿੱਤਰੋ। ਠੀਕ ਆ, ਤੇ ਅਸੀਂ ਤੁਹਾਨੂੰ ਨਾਲ ਨਾਲ ਸਾਰਾ ਕੁਝ ਦਿਖਾਵਾਂਗੇ। ਤੇ ਅਸੀਂ ਹੁਣ ਕਿੱਥੇ ਪਹੁੰਚ ਗਏ ਆਪਾਂ ਮਿੱਤਰੋ? ਸਿੱਧਵਾਂ ਸਿੱਧਵਾਂ ਬੇਟ ਪਹੁੰਚ ਗਏ ਤੇ ਤੁਹਾਨੂੰ ਨਾਲ ਨਾਲ ਇਨਫੋਰਮੇਸ਼ਨ ਸਾਰੀ ਦੇਵਾਂਗੇ, ਸਾਰੀ ਡਿਟੇਲ ਦੇਵਾਂਗੇ ਵੀ ਆਹ ਦਰਿਆ ਵਾ ਸਿੱਧਵਾਂ ਬੇਟ ਵਾਲਾ ਮਿੱਤਰੋ, ਹੁਣ ਖਾਲੀ ਹੋਇਆ।
ਵੇਟ।
ਪਹਿਲਾਂ ਤਾਂ ਬੜਾ ਤੁਹਾਨੂੰ ਪਤਾ ਮੀਂਹ ਕਣੀਆਂ ਨੇ, ਹੜ੍ਹਾਂ ਨੇ ਬੜੀ ਮਾਰ ਪਾਈ ਸੀਗੀ ਖੇਤਾਂ ਦੇ ਵਿੱਚ ਹਨਾ, ਬਹੁਤ ਨੁਕਸਾਨ ਕੀਤਾ ਸੀਗਾ। ਤੇ ਹਾਂ ਹਾਂ ਹਾਂ, ਸਹੀ ਗੱਲ ਆ।
ਮਹਾਰਾਜ ਨੇ ਬਚਾਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਹਾਂ ਜੀ ਪਿੰਡ ਪ੍ਰਤਾਪਪੁਰਾ, ਜ਼ਿਲ੍ਹਾ ਜਲੰਧਰ ਵਿਖੇ, ਜਿੱਥੇ ਬਾਬਾ ਸੈਣ ਭਗਤ ਜੀ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹੈ। ਉੱਥੇ ਬੜੀ ਹੀ ਧੂਮ-ਧਾਮ ਨਾਲ ਮੇਲਾ ਮਨਾਇਆ ਜਾਂਦਾ ਸੰਗਤਾਂ ਵੱਲੋਂ ਤੇ ਰਾਸਤੇ ਦੇ ਵਿੱਚ ਕਈ ਆਲੀਸ਼ਾਨ ਗੁਰਦੁਆਰਾ ਸਾਹਿਬ ਆ ਰਹੇ ਨੇ, ਉਹ ਵੀ ਤੁਸੀਂ ਵੀਡੀਓ ਦੇ ਵਿੱਚ ਦੇਖੋ। ਤੇ ਸੰਗਤਾਂ ਵੱਲੋਂ ਬੜੇ ਲੰਗਰ ਲਗਾਏ ਜਾਂਦੇ ਨੇ। ਤੁਸੀਂ ਵੀਡੀਓ ਦੇ ਵਿੱਚ ਸੰਗਤ ਜੀ ਬਣੇ ਰਹਿਣਾ, ਮੈਂ ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸੂੰਗਾ ਕੀ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ। ਤੇ ਆਪ ਜੀ ਦਾ ਜਨਮ ਚੌਦਾਂ ਸੌ ਸੰਮਤ ਵੀਹ ਮੱਘਰ ਮਾਹੌਲ ਠੱਠੀ ਤਰਨ ਤਾਰਨ ਵਿਖੇ ਪਿਤਾ ਮੁਕੰਦ ਰਾਏ ਅਤੇ ਮਾਤਾ ਜੀਵਨੀ ਦੇਵੀ ਦੇ ਗ੍ਰਹਿ ਵਿਖੇ ਹੋਇਆ। ਅਤੇ ਜੈਪੁਰ ਦੇ ਰਾਜੇ ਜੈਪਾਲ ਜੋ ਕਿ ਰੋਗੀ ਸਨ, ਆਪ ਜੀ ਨੇ ਮਰ੍ਹਮ ਪੱਟੀ ਨਾਲ ਉਹਨਾਂ ਦੀ ਸੇਵਾ ਕੀਤੀ। ਇੱਕੀ ਮੱਘਰ ਨੂੰ ਆਪ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਜੋੜ ਮੇਲਾ ਜੋ ਕਿ ਵਿਆਹ ਸੰਬੰਧੀ ਉਹ ਵੀਹ ਹਾੜ ਨੂੰ ਮਨਾਇਆ ਜਾਂਦਾ ਹੈ। ਅੱਗੇ ਤੁਸੀਂ ਨਾਲ ਨਾਲ ਮੇਲਾ ਵੀ ਜ਼ਰੂਰ ਦੇਖੋ। ਆ ਆਪਣੇ ਭੈਣਾਂ ਦੇ ਘਰਾਂ ਵਿੱਚ ਵਰਤਣ ਵਾਸਤੇ ਬਰਤਨ, ਝੂਲੇ ਲੱਗੇ ਆ। ਬਹੁਤ ਹੀ ਜ਼ਿਆਦਾ ਧੂਮ ਧਾਮ ਨਾਲ ਮਨਾਇਆ ਜਾਂਦਾ ਸੰਗਤਾਂ ਵੱਲੋਂ। ਬਹੁਤ ਵੱਧ ਚੜ੍ਹ ਕੇ ਸੰਗਤਾਂ ਆਉਂਦੀਆਂ ਨੇ ਮੇਲੇ ਦੇ ਵਿੱਚ ਦਰਸ਼ਨ ਕਰਨ ਬਾਬਾ ਜੀ ਦੇ। ਤੇ ਆਹ ਦੇਖੋ ਨਗਰ ਕੀਰਤਨ ਲੰਘ ਰਿਹਾ ਰਸਤੇ ਦੇ ਵਿੱਚ, ਕਿੱਦਾਂ ਬੀਬੀਆਂ, ਭੈਣਾਂ, ਮਾਈਆਂ ਸੇਵਾ ਕਰ ਰਹੀਆਂ, ਝਾੜੂ ਲਗਾ ਰਹੀਆਂ।
ਅਤੇ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਰਜਨ ਦੇਵ ਜੀ ਨੇ ਬਾਣੀ ਦਰਜ ਕੀਤੀ ਆ।
ਬਾਬਾ ਸੈਣ ਭਗਤ ਜੀ ਦੀ ਫੁੱਲਾਂ ਦੀ ਵਰਖਾ ਹੋ ਰਹੀ ਆ
ਨੌ ਸੌ ਅੰਗ ਅੰਦਰ।
ਤੇ ਪਹਿਲਾਂ ਇਸ ਪਿੰਡ ਨੂੰ ਭਗਤੂਆਣਾ ਤੇ ਭਗਤਪੁਰਾ ਵੀ ਕਹਿ ਦਿੱਤਾ ਜਾਂਦਾ ਸੀ। ਹੁਣ ਤੁਹਾਨੂੰ ਮੈਂ ਸੰਗਤ ਦੀ ਇੱਕ ਬਹੁਤ ਹੀ ਸੋਹਣਾ ਰਾਤ ਦਾ ਦ੍ਰਿਸ਼ ਦਿਖਾਉਣਾ। ਆਹ ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਫੁੱਲ ਝੜੀਆਂ ਚੱਲ ਰਹੀਆਂ। ਨਾਲ ਗੁਰਦੁਆਰਾ ਸਾਹਿਬ ਤੇ ਬਹੁਤ ਹੀ ਸੋਹਣੀ ਲਾਈਟਿੰਗ, ਲੜੀਆਂ ਲੁੜੀਆਂ ਲਾਈਆਂ ਹੋਈਆਂ ਨੇ। ਤੇ ਆਪਣੇ ਬੱਚਿਆਂ ਵਾਸਤੇ ਜੋ ਝੂਲੇ ਲੱਗੇ ਆ, ਉਹਨਾਂ ਦੇ ਉੱਤੇ ਵੀ ਬਹੁਤ ਹੀ ਸੋਹਣੀ ਲਾਈਟਿੰਗ ਕੀਤੀ ਹੋਈ ਆ। ਲਾਈਟਾਂ ਲੂਟਾਂ ਲਾਈਆਂ, ਦੇਖੋ ਕਿੰਨੀਆਂ ਸੋਹਣੀਆਂ। ਆਹ ਚੰਡੋਲ ਚੱਲ ਰਹੀ ਆ।
ਆਹ ਦੇਖੋ ਝੂਲੇ, ਇੱਕ ਰਾਤ ਨੂੰ ਬਹੁਤ ਹੀ ਸੋਹਣਾ ਬਣਾ ਦਿੱਤਾ ਗਿਆ ਲਾਈਟਾਂ ਲੂਟਾਂ ਲਾ ਕੇ। ਆਪਣੀ ਸੰਗਤ ਦਾ ਪਿਆਰ ਆ, ਗੁਰੂ ਮਹਾਰਾਜ ਨਾਲ ਪਿਆਰ ਆ, ਬਾਬਾ ਸੈਣ ਭਗਤ ਜੀ ਦੀ ਕਿਰਪਾ ਨਾਲ ਸਭ ਕੁਝ ਹੋ ਰਿਹਾ। ਬਹੁਤ ਸੋਹਣਾ ਮੇਲਾ ਮਨਾਇਆ ਗਿਆ ਸੰਗਤਾਂ ਵੱਲੋਂ ਅਤੇ ਬਾਬਾ ਸੈਣ ਭਗਤ ਜੀ ਚੌਦਾਂ ਸੌ ਨੱਬੇ ਸੰਮਤ ਨੂੰ ਜੋਤੀ ਜੋਤ ਸਮਾ ਗਏ।